ਗੂਜਰੀ ਮਹੱਲਾ ਪੰਜਵਾਂ ਚਉਪਦੇ ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਕਾਹੇ ਰੇ ਮਨ ਚਿਤਵਹਿ ਉਦਮ ਜਾ ਆਹਰ ਹਰਿ ਜੀਉ ਪਰਿਆ। ਸੈਲ ਪੱਥਰ ਮਹਿ ਜੰਤ ਉਪਾਏ ਤਾ ਕਾ ਰਿਜਕ ਆਗੈ ਕਰ ਧਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 495। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੋਜਰੀ ਦੇ ਵਿੱਚ। ਗੋਜਰੀ ਮਹੱਲਾ ਪੰਜਵਾਂ ਚਉਪਦੇ ਘਰ ਪਹਿਲਾ, ਬਾਣੀ ਦਾ ਰੂਪ ਚਉਪਦੇ ਔਰ ਪਹਿਲੇ ਘਰ ਜਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ। ਅਰਥਾਤ ਕਿ ਓੰਕਾਰ ਇੱਕ ਹੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਾਹੇ ਰੇ ਮਨ ਚਿਤਵਹਿ ਉਦਮ ਜਾ ਆਹਰ ਹਰਿ ਜੀਉ ਪਰਿਆ। ਸੈਲ ਪੱਥਰ ਮਹਿ ਜੰਤ ਉਪਾਏ ਤਾ ਕਾ ਰਿਜਕ ਆਗੈ ਕਰ ਧਰਿਆ। ਕਾਹੇ ਰੇ ਮਨ ਚਿਤਵਹਿ ਉਦਮ, ਅਰਥਾਤ ਕਿ ਹੇ ਮੇਰੇ ਮਨਾ, ਤੂੰ ਕਾਹਦੇ ਲਈ ਚੱਤੋ ਪਹਿਰ ਉਦਮ ਹੀ ਚਿਤਵਦਾ ਰਹਿਣਾ ਆਪਣੇ ਚਿੱਤ ਦੇ ਵਿੱਚ। ਜਦ ਕਿ ਮਹਾਰਾਜ ਕਹਿੰਦੇ ਜਾ ਆਹਰ ਹਰਿ ਜੀਉ ਪਰਿਆ, ਜਦ ਕਿ ਤੇਰੀ ਰੋਜੀ ਰੋਟੀ ਦੇ ਆਹਰ ਦੇ ਵਿੱਚ ਤਾਂ ਹਰੀ ਜੀ ਖੁਦ ਪਿਆ ਹੋਇਆ ਹੈ। ਇੱਥੇ ਇੱਕ ਗੱਲ ਚੇਤੇ ਰੱਖਣੀ ਹੈ ਕਿ ਪਾਤਸ਼ਾਹ ਉਦਮ ਕਰਨ ਤੋਂ ਨਹੀਂ ਵਰਜਦੇ ਸਿੱਖ ਨੂੰ, ਬਲਕਿ ਪਾਤਸ਼ਾਹ ਉਦਮ ਕਰਨ ਦੀ ਬਾਬਤ ਤਾਂ ਕਹਿੰਦੇ ਨੇ ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਪੁੰਚ, ਧਿਆਏ ਦਿਆ ਤੂੰ ਪ੍ਰਭੂ ਮਿਲ ਗੁਰ ਮਿਲ ਉਤਰੀ ਚਿੰਤ। ਹਾਂ, ਉਦਮ ਨੂੰ ਚਿਤਵਣ ਤੋਂ ਜ਼ਰੂਰ ਮਹਾਰਾਜ ਡੱਕਦੇ ਨੇ। ਚਿੱਤ ਦੇ ਵਿੱਚ ਚਿਤਵਨੀ ਤੇ ਕੇਵਲ ਪਰਮੇਸ਼ਰ ਜੀ ਦੀ ਕਰਨੀ, ਉਹਦੇ ਨਾਮ ਦੀ ਹੀ ਕਰਨੀ ਹੈ। ਮਹਾਰਾਜ ਕਹਿੰਦੇ ਕਾਹਦੇ ਲਈ ਚੱਤੋ ਪੈਰ ਉਦਮ ਹੀ ਚਿਤਵਦਾ ਰਹਿਣਾ, ਉਦਮ ਹੀ ਚਿਤਵਦਾ ਰਹਿਣਾ, ਜਦ ਕਿ ਅਕਾਲ ਪੁਰਖ ਵਾਹਿਗੁਰੂ ਹਰੀ ਜੀ ਖੁਦ ਤੇਰੀ ਰੋਜੀ ਰੋਟੀ ਦੇ ਆਹਰ ਦੇ ਵਿੱਚ ਪਿਆ ਹੋਇਆ ਹੈ। ਕਿਵੇਂ ਮਹਾਰਾਜ ਕਹਿੰਦੇ ਸੈਲ ਪੱਥਰ ਮਹਿ ਜੰਤ ਉਪਾਏ ਤਾ ਕਾ ਰਿਜਕ ਆਗੈ ਕਰ ਧਰਿਆ।
ਸੈਲ ਪੱਥਰ ਮਹਿ ਜੰਤ ਉਪਾਏ, ਜਿਵੇਂ ਪਾਤਸ਼ਾਹ ਕਹਿੰਦੇ ਪਹਾੜੀ ਪੱਥਰਾਂ ਦੇ ਵਿੱਚ, ਚੱਟਾਨਾਂ ਦੇ ਵਿੱਚ ਜਿਹੜੇ ਜੰਤ ਅਰਥਾਤ ਸੂਖਮ ਜੀਵ ਪੈਦਾ ਕੀਤੇ ਨੇ ਨਾ, ਤਾ ਕਾ ਰਿਜਕ ਆਗੈ ਕਰ ਧਰਿਆ, ਅਰਥਾਤ ਕਿ ਉਹਨਾਂ ਦੇ ਜੀਵਨ ਦੇ ਵਿੱਚ ਲੋੜੀਂਦਾ ਜਿਹੜਾ ਰਿਜ਼ਕ ਹੈ, ਕੋਈ ਖਾਦ ਖੁਰਾਕ ਹੈ, ਆਗੈ ਅਰਥਾਤ ਉਹਨਾਂ ਦੇ ਜਨਮ ਤੋਂ ਪਹਿਲਾਂ ਹੀ ਪਰਮੇਸ਼ਰ ਨੇ ਪੈਦਾ ਕਰਕੇ ਰੱਖ ਦਿੱਤੀ, ਬਲਕਿ ਉਹ ਤਾਂ ਪੈਦਾ ਹੀ ਰਿਜ਼ਕ ਦੇ ਵਿੱਚ ਹੁੰਦੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੇ ਤਰਿਆ, ਗੁਰ ਪ੍ਰਸਾਦਿ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ। ਰਹਾਉ। ਮੇਰੇ ਮਾਧੋ ਜੀ, ਹੇ ਮੇਰੇ ਮਾਇਆ ਦੇ ਪਤੀ ਪਰਮੇਸ਼ਰ ਜੀ, ਸਤ ਸੰਗਤ ਮਿਲੇ ਸੇ ਤਰਿਆ, ਅਰਥਾਤ ਕਿ ਜਿਹਨੂੰ ਜਿਹਨੂੰ ਵੀ ਵੱਡਿਆਂ ਭਾਗਾਂ ਦੇ ਸਦਕਾ, ਮਹਾਰਾਜ ਦੀ ਕਿਰਪਾ ਦੇ ਸਦਕਾ ਸੱਚੀ ਸੰਗਤ ਮਿਲ ਜਾਂਦੀ ਹੈ ਨਾ, ਗੁਰਮੁਖਾਂ ਦੀ ਸੰਗਤ ਨਸੀਬ ਹੋ ਜਾਂਦੀ ਹੈ, ਉਹੀ ਸੰਸਾਰ ਰੂਪੀ ਸਮੁੰਦਰ ਤੋਂ ਭਾਈ ਤਰ ਜਾਂਦਾ ਹੈ। ਮਹਾਰਾਜ ਕਹਿੰਦਾ ਗੁਰ ਪ੍ਰਸਾਦਿ ਪਰਮ ਪਦ ਪਾਇਆ ਸੂਕੇ ਕਾਸਟ ਹਰਿਆ। ਰਹਾਉ। ਗੁਰ ਪ੍ਰਸਾਦਿ ਪਰਮ ਪਦ ਪਾਇਆ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਪਰਮ ਪਦਵੀ, ਸਭ ਤੋਂ ਉੱਚਾ ਰੁਤਬਾ ਗੁਰਮੁਖ ਦੀ ਪਦਵੀ ਪਾ ਲੈਂਦੇ ਨੇ। ਔਰ ਮਾਨੋ ਮਹਾਰਾਜ ਕਹਿੰਦੇ ਸੂਕੇ ਕਾਸਟ ਹਰਿਆ, ਸੁੱਕੀਆਂ ਲੱਕੜਾਂ ਵਰਗੇ ਨਿਰਬਲ ਜਿਹੇ ਜੀਵ, ਨਿਰਜਿੰਦ ਜਿਹੇ ਜੀਵ ਮਹਾਰਾਜ ਕਹਿੰਦੇ ਹਰੇ ਭਰੇ ਹੋ ਜਾਂਦੇ ਨੇ, ਨਾਮ ਜਪ ਕੇ ਬਾਗੋ ਬਾਗ ਹੋ ਜਾਂਦੇ ਨੇ, ਖਿੜ ਜਾਂਦੇ ਨੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਨਨ ਪਿਤਾ ਲੋਕ ਸੁਤ ਬਨਤਾ ਕੋਇ ਨਾ ਕਿਸ ਕੀ ਧਰਿਆ, ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਜਨਨ ਪਿਤਾ ਲੋਕ ਸੁਤ ਬਨਤਾ, ਜਨਨ ਜਣਨੀ ਜਾਂ ਜੰਮਣ ਵਾਲੀ ਮਾਂ, ਪਿਤਾ ਅਰਥਾਤ ਪਿਓ, ਲੋਕ ਆ ਜਿੰਨੇ ਵੀ ਲੋਕੀ ਨੇ, ਮਹਾਰਾਜ ਕਹਿੰਦੇ ਸੁਤ ਪੁੱਤਰ ਤੇ ਬਨਤਾ ਘਰ ਵਾਲੀ ਆਦਿ ਸਾਰੇ ਜਿੰਨੇ ਵੀ ਨੇ ਨਾ, ਕੋਈ ਨਾ ਕਿਸ ਕੀ ਧਰਿਆ, ਕੋਈ ਵੀ ਕਿਸੇ ਦਾ ਆਸਰਾ ਨਹੀਂ ਇਹਨਾਂ ਦੇ ਵਿੱਚੋਂ ਮਹਾਰਾਜ ਕਹਿੰਦੇ। ਸੋ ਪਾਤਸ਼ਾਹ ਕਹਿੰਦੇ ਸਿਰ ਸਿਰ ਰਿਜਕ ਸੰਬਾਹੇ ਠਾਕੁਰ ਕਾਹੇ ਮਨ ਭਉ ਕਰਿਆ। ਸਿਰ ਸਿਰ ਰਿਜਕ ਸੰਬਾਹੇ ਠਾਕੁਰ, ਕੱਲੇ ਕੱਲੇ ਜੀਵ ਨੂੰ ਪਾਤਸ਼ਾਹ ਕਹਿੰਦੇ ਜਿਹੜਾ ਰਿਜ਼ਕ ਹੈ, ਰੋਜੀ ਰੋਟੀ ਖਾਦ ਖੁਰਾਕ ਜਿਹੜੀ ਹੈ, ਉਹ ਠਾਕੁਰ ਜੀ ਮਾਲਕ ਜੀ ਖੁਦ ਅਪੜਾ ਰਹੇ ਨੇ। ਕੇਵਲ ਰਿਜ਼ਕ ਪੈਦਾ ਹੀ ਨਹੀਂ ਕੀਤਾ, ਰਿਜ਼ਕ ਪਹੁੰਚਾ ਵੀ ਰਹੇ ਨੇ ਪਾਤਸ਼ਾਹ ਜੀਵਾਂ ਤਾਈਂ। ਸੋ ਪਾਤਸ਼ਾਹ ਕਹਿੰਦੇ ਕਾਹੇ ਮਨ ਭਉ ਕਰਿਆ ਜੀਵ, ਤੂੰ ਰੋਜੀ ਰੋਟੀ ਨੂੰ ਲੈ ਕੇ ਆਪਣੇ ਮਨ ਦੇ ਵਿੱਚ ਕਾਹਦੇ ਲਈ ਭਉ ਕਰਦਾ, ਕਾਹਦੇ ਲਈ ਡਰਦਾ ਕਿ ਮੈਨੂੰ ਰੋਜੀ ਰੋਟੀ ਮਿਲੇਗੀ ਜਾਂ ਨਹੀਂ ਮਿਲੇਗੀ? ਮਹਾਰਾਜ ਖੁਦ ਪਹੁੰਚਾਉਂਦੇ ਨੇ ਪਾਤਸ਼ਾਹ ਕਹਿੰਦੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਊਡਾ ਊੜ ਆਵੇ ਸੈ ਕੋਸਾਂ ਤਿਸ ਪਾਛੈ ਬਚਰੇ ਛਰਿਆ।
ਉਨ ਕਵਨ ਖਲਾਵੈ ਕਵਨ ਚੁਗਾਵੈ ਮਨ ਮਹਿ ਸਿਮਰਨ ਕਰਿਆ। ਊਡੈ ਊਡ ਆਵੇ ਸੈ ਕੋਸਾਂ। ਮਹਾਰਾਜ ਕਹਿੰਦੇ ਜਿਵੇਂ ਕੂੰਜਾਂ ਨੇ ਸੈਂਕੜੇ ਕੋਹਾਂ ਤੋਂ ਉੱਡ ਉੱਡ ਕੇ ਆਉਂਦੀਆਂ ਨੇ, ਤਿਸ ਪਾਛੈ ਬਚਰੇ ਛਰਿਆ, ਉਹ ਪਿੱਛੇ ਆਪਣੇ ਬੱਚੇ ਛੱਡ ਕੇ ਆਉਂਦੀਆਂ ਨੇ। ਜ਼ਿਕਰਯੋਗ ਹੈ ਕਿ ਰੂਸ ਅਥਵਾ ਸਾਈਬੇਰੀਆ ਦੇ ਵਿੱਚੋਂ ਕੋਈ ਲਗਭਗ 4000 ਕਿਲੋਮੀਟਰ ਦਾ ਪੰਧ ਤੈਅ ਕਰਕੇ ਕੂੰਜਾਂ ਭਾਰਤ ਔਰ ਗੁਆਂਢੀ ਮੁਲਕਾਂ ਦੇ ਵਿੱਚ ਆਇਆ ਕਰਦੀਆਂ ਸਨ ਕੱਤਿਆਂ ਦੇ ਮਹੀਨੇ ਸਰਦੀਆਂ ਆਰੰਭ ਹੁੰਦਿਆਂ ਹੀ, ਔਰ ਸਾਰੀਆਂ ਸਰਦੀਆਂ ਇੱਥੇ ਰਹਿਣਾ ਔਰ ਸਰਦੀਆਂ ਖਤਮ ਹੁੰਦਿਆਂ ਹੀ ਮਾਰਚ ਅਪ੍ਰੈਲ ਦੇ ਮਹੀਨਿਆਂ ਦੇ ਵਿੱਚ ਵਾਪਸ ਪਰਤ ਜਾਇਆ ਕਰਦੀਆਂ ਸਨ। ਔਰ ਉਹ ਆਂਡੇ ਦੇ ਆਉਂਦੀਆਂ ਸਨ ਉੱਧਰ, ਔਰ ਧਿਆਨ ਦੀ ਗਰਮੈਸ਼ ਨਾਲ ਹੀ ਉਹਨਾਂ ਦੇ ਆਂਡੇ ਪੱਕਦੇ ਸਨ, ਆਂਡਿਆਂ 'ਚੋਂ ਬੱਚੇ ਨਿਕਲਦੇ ਸਨ, ਬੱਚੇ ਵੱਡੇ ਵੀ ਹੋ ਜਾਂਦੇ ਸਨ, ਉੱਡ ਜਾਂਦੇ ਸਨ ਉਹਨਾਂ ਦੇ ਜਾਣ ਤੋਂ ਪਹਿਲਾਂ ਹੀ। ਮਹਾਰਾਜ ਕਹਿੰਦੇ ਊਡਾ ਊਡ ਆਵੇ ਸੈ ਕੋਸਾਂ। ਕੋਸ ਉਂਝ ਗਾਂ ਦੇ ਡਿੰਗਣ ਜਾਂ ਰੰਭਣ ਨੂੰ ਕਹਿੰਦੇ ਨੇ। ਗਾਂ ਜਦੋਂ ਡਿੰਗਦੀ ਆ ਜਾਂ ਰੰਭਦੀ ਆ ਤਾਂ ਜਿੱਥੋਂ ਤਾਈਂ ਉਸ ਦੀ ਆਵਾਜ਼ ਜਾਂਦੀ, ਇੰਨੇ ਪੰਧ ਨੂੰ ਪਹਿਲਾਂ ਪਹਿਲ ਇੱਕ ਕੋਸ ਕਿਹਾ ਜਾਂਦਾ ਸੀ। ਅਜੋਕੇ ਸਮੇਂ ਦੇ ਹਿਸਾਬ ਦੇ ਨਾਲ ਕੋਈ 2000 ਗਜ ਜਾਂ ਫਿਰ 4000 ਹੱਥ ਦੇ ਪੰਧ ਨੂੰ ਇੱਕ ਕੋਹ ਕਿਹਾ ਜਾਂਦਾ ਹੈ। ਸੋ ਮਹਾਰਾਜ ਕਹਿੰਦੇ ਸੈਂਕੜੇ ਕੋਹਾਂ ਜਿਹੜੀਆਂ ਕੂੰਜਾਂ ਸਨ ਉੱਡ ਉੱਡ ਕੇ ਆਉਂਦੀਆਂ ਸਨ, ਪਿੱਛੇ ਆਪਣੇ ਬੱਚੇ ਛੱਡ ਆਉਂਦੀਆਂ ਸਨ। ਐ ਜੀਵ ਤੂੰ ਵਿਚਾਰ ਨਾ ਕਰ। ਮਹਾਰਾਜ ਕਹਿੰਦੇ ਉਨ ਕਵਨ ਖਲਾਵੈ ਕਵਨ ਚੁਗਾਵੈ ਮਨ ਮਹਿ ਸਿਮਰਨ ਕਰਿਆ। ਉਹਨਾਂ ਨੂੰ ਅਰਥਾਤ ਉਹ ਕੂੰਜਾਂ ਦੇ ਬੱਚਿਆਂ ਨੂੰ ਭਲਾ ਕੌਣ ਖਵਾਉਣਾ ਕਰਦਾ ਸੀ, ਉਹਨਾਂ ਨੂੰ ਕੌਣ ਮਹਾਰਾਜ ਕਹਿੰਦੇ ਧਰਤੀ 'ਤੇ ਚੁਗਾਉਣਾ ਕਰਦਾ ਸੀ। ਮਨ ਮਹਿ ਸਿਮਰਨ ਕਰਿਆ, ਉਹ ਮਨ ਦੇ ਵਿੱਚ ਆਪਣੇ ਬੱਚਿਆਂ ਦਾ ਧਿਆਨ ਧਰਦੀਆਂ ਸਨ, ਪਰਮੇਸ਼ਰ ਉਹਨਾਂ ਦੀ ਰਾਖੀ ਕਰਦਾ ਸੀ। ਸੋ ਐ ਜੀਵ ਤੂੰ ਵੀ ਆਪਣੀ ਰੋਜੀ ਰੋਟੀ ਨੂੰ ਲੈ ਕੇ, ਆਪਣੀ ਪਰਵਰਿਸ਼ ਨੂੰ ਲੈ ਕੇ, ਭਵਿੱਖ ਨੂੰ ਲੈ ਕੇ ਮਹਾਰਾਜ ਕਹਿੰਦੇ ਚਿੰਤਤ ਨਾ ਹੋ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਾ ਪਾਰਾਵਰਿਆ। ਸਭ ਨਿਧਾਨ 10 ਅਸ਼ਟ ਸਿਧਾਨ, ਅਰਥਾਤ ਕਿ ਜੀਵ ਸਾਰਿਆਂ ਦੀਆਂ ਸਾਰੀਆਂ ਨੌ ਨਿਧੀਆਂ ਅਤੇ 10 ਅਸ਼ਟ ਸਿਧਾਨ, 10 ਅਤੇ 8 ਭਾਵ 18 ਸਿੱਧੀਆਂ, ਅਰਥਾਤ ਕਰਾਮਾਤੀ ਤਾਕਤਾਂ ਜਾਂ ਸ਼ਕਤੀਆਂ ਠਾਕੁਰ ਕਰ ਤਲ ਧਰਿਆ। ਉਹ ਠਾਕੁਰ ਜੀ ਨੇ, ਮਾਲਕ ਜੀ ਨੇ ਆਪਣੇ ਕਰ ਦੀ ਤਲੀ ਤੇ, ਹੱਥ ਦੀ ਤਲੀ ਤੇ ਧਰੀਆਂ ਹੋਈਆਂ ਨੇ ਗੁਰਮੁਖਾਂ ਨੂੰ ਦੇਣ ਦੇ ਲਈ। ਸੋ ਮਹਾਰਾਜ ਕਹਿੰਦੇ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਾ ਪਾਰਾਵਰਿਆ।
ਜਨ ਨਾਨਕ ਬਲਿ ਬਲਿ ਸਦ ਬਲਿ ਜਾਈਐ। ਪੰਜਵਾਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੁਹਾਡਾ ਦਾਸ, ਮੈਂ ਤੁਹਾਡਾ ਜਨ, ਬਲ ਬਲ ਸਦ ਬਲ ਜਾਈਐ, ਬਲਿਹਾਰ ਬਲਿਹਾਰ ਜਾਂਦਾ ਹਾਂ, ਸਦਾ ਹੀ ਬਲਿਹਾਰ ਜਾਂਦਾ ਹਾਂ, ਵਾਰਨੇ ਜਾਂਦਾ ਹਾਂ, ਸਦਕੇ ਕੁਰਬਾਨ ਜਾਂਦਾ ਹਾਂ। ਤੇਰਾ ਅੰਤ ਨਾ ਪਾਰਾਵਰਿਆ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਪਾਰਾਵਾਰ ਅਥਵਾ ਪਸਾਰੇ ਦਾ ਕੋਈ ਅੰਤ ਨਹੀਂ। ਤੁਹਾਡੀ ਕਿਰਤ ਦਾ, ਤੁਹਾਡੇ ਜਗਤ ਦਾ, ਤੁਹਾਡੀ ਕਾਇਨਾਤ, ਤੁਹਾਡੀ ਕੁਦਰਤ ਦਾ ਕੋਈ ਸ਼ੁਮਾਰ ਨਹੀਂ ਪਾਤਸ਼ਾਹ ਜੀ, ਕੋਈ ਹੱਦ ਬੰਨਾ ਸੀਮਾ ਨਹੀਂ। ਸੋ ਮਹਾਰਾਜ ਕਹਿੰਦੇ, ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।